ਉੱਥੇ ਹੀ ਦੂਜੇ ਪਾਸੇ ਵੀਰਵਾਰ ਨੂੰ ਫੈਡਰਲ ਸਰਕਾਰ ਦੇ ਵੱਲੋਂ Canada ਪੋਸਟ ਦੇ ਵਿੱਚ ਕੁਝ ਅਹਿਮ ਤਬਦੀਲੀਆਂ ਤੇ ਸੁਧਾਰ ਲਿਆਉਣ ਦੇ ਐਲਾਨ ਦੇ ਕੁਝ ਘੰਟਿਆਂ ਮਗਰੋਂ ਡਾਕ ਵਰਕਰਾਂ ਦੀ ਯੂਨੀਅਨ ਨੇ ਰਾਸ਼ਟਰ ਪੱਧਰੀ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਸਰਕਾਰ ਨੇ ਡਾਕ ਸੇਵਾ ਨੂੰ ਹੁਣ ਘਰ ਘਰ ਡਿਲੀਵਰੀ ਨੂੰ ਬੰਦ ਕਰਨ ਦੀ ਖੁੱਲ੍ਹ ਦੇ ਦਿੱਤੀ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਪੱਤਿਆਂ ਨੂੰ ਕਮਿਊਨਿਟੀ ਮੇਲ ਬਾਕਸਾਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ। Canada ਪੋਸਟ ਨੇ ਇਕੱਲੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਿਲੀਅਨ ਡਾਲਰ ਗੁਆ ਦਿੱਤਾ ਅਤੇ ਇਸ ਸਾਲ ਹੋਰ ਗੁਆਉਣ ਦੇ ਰਾਹ ਤੇ ਹੈ। ਸਰਕਾਰੀ ਪਰਿਵਰਤਨ ਮੰਤਰੀ ਜੋਇਲ ਲਾਈਟ ਬਾਉਂਡ ਨੇ ਕਿਹਾ ਹੈ ਕਿ Canada ਪੋਸਟ ਨੂੰ ਹਰ ਰੋਜ਼ ਕਰੀਬ ਦਸ ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਫੈਡਰਲ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਵਿੱਚ ਇਸ ਸਰਕਾਰੀ ਡਾਕ ਸੇਵਾ ਨੂੰ ਚੱਲਦਾ ਰੱਖਣ ਦੇ ਲਈ ਇੱਕ ਬਿਲੀਅਨ ਡਾਲਰ ਪ੍ਰਦਾਨ ਕੀਤਾ ਸੀ, ਪਰ ਫਿਰ ਵੀ ਇਸ ਦੀ ਵਿੱਤੀ ਹਾਲਤ ਮਾੜੀ ਰਹੀ। Canada ਪੋਸਟ ਨੇ ਫੈਡਰਲ ਸਰਕਾਰ ਦੇ ਬਦਲਾਵ ਦਾ ਸਵਾਗਤ ਕੀਤਾ, ਪਰ Canada Union of Postal Worker ਨੇ ਸਰਕਾਰ ਦੇ ਕਦਮਾਂ ਦਾ ਵਿਰੋਧ ਕੀਤਾ ਅਤੇ ਸ਼ਾਮ ਨੂੰ ਆਪਣੀ ਵੈਬਸਾਈਟ ਤੇ ਇੱਕ ਐਲਾਨ ਪਾਇਆ, ਜਿਹਦੇ ਵਿੱਚ ਕਿਹਾ ਗਿਆ ਕਿ ਸਾਰੇ ਡਾਕ ਵਰਕਰਾਂ ਨੇ ਕੰਮ ਛੱਡ ਦਿੱਤਾ ਅਤੇ ਉਹ ਮੁਕੰਮਲ ਤੌਰ ਤੇ ਹੜਤਾਲ ਤੇ ਨੇ। ਹੜਤਾਲ ਸ਼ੁਰੂ ਹੋ ਚੁੱਕੀ ਹੈ। ਤਕਨੀਕੀ ਤੌਰ ਤੇ Canada ਪੋਸਟ ਦੇ ਵਰਕਰ ਪਹਿਲਾਂ ਤੋਂ ਹੀ ਕਈ ਮਹੀਨਿਆਂ ਤੋਂ ਹੜਤਾਲ ਨੁਮਾ ਗਤੀਵਿਧੀਆਂ ਕਰ ਰਹੇ ਨੇ। ਜੇ ਯਾਦ ਹੋਵੇ ਤਾਂ ਪਿਛਲੇ ਸਾਲ ਦੇ ਹੋਲੀਡੇ ਸੀਜ਼ਨ ਦੌਰਾਨ ਵੀ ਬੱਤੀ ਦਿਨਾਂ ਦੀ ਹੜਤਾਲ ਹੋਈ ਸੀ, ਜਿਸ ਦੇ ਨਾਲ ਕ੍ਰਿਸਮਸ ਦੇ ਤੋਹਫਿਆਂ ਅਤੇ ਪਾਸਪੋਰਟ ਦੀ ਡਿਲੀਵਰੀ ਵਿੱਚ ਦੇਰੀ ਹੋਈ ਸੀ।